ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਪੰਜਾਬ ਵੈਦਰ ਤੇ ਸਵਾਗਤ ਹੈ ਤੁਹਾਡਾ ਸਭ ਦਾ। ਮੌਸਮ ਦੀ ਗੱਲ ਕਰਦੇ ਹਾਂ ਪੰਜਾਬ ਦੀ ਕਿ ਅੱਜ ਰਾਤ ਦੇ ਸਮੇਂ ਮੌਸਮ ਕਿਵੇਂ ਦਾ ਰਹੇਗਾ ਅੱਜ ਸਤਾਈ ਮਈ ਨੂੰ। ਸੋ ਪਹਿਲਾਂ ਤਾਜ਼ਾ ਸੈਟਲਾਈਟ ਤਸਵੀਰ ਦੇਖ ਰਹੇ ਹਾਂ। ਮੌਸਮ ਫਿਲਹਾਲ ਉੱਤਰ ਪੱਛਮੀ ਜਿਹੜਾ ਪੂਰਾ ਭਾਰਤ ਦਾ ਮੈਦਾਨੀ ਹਿੱਸਾ ਸਾਫ਼ ਖੁਸ਼ਕ ਮੌਸਮ ਹੈ, ਜਿਹਦੇ ਵਿੱਚ ਲਗਭਗ ਇਹ ਸਾਰੇ ਇਲਾਕੇ ਆਪਾਂ ਗਿਣ ਸਕਦੇ ਹਾਂ ਪੂਰੀ ਤਰ੍ਹਾਂ ਖੁਸ਼ਕ ਨੇ। ਤੇ ਜਿਹੜਾ ਬੰਗਾਲ ਦੀ ਖਾੜੀ ਵਿੱਚ ਇੱਕ ਸਮੁੰਦਰੀ ਤੂਫਾਨ ਉੱਠਿਆ ਹੋਇਆ ਜਿਹਨੇ ਲੈਂਡਫਾਲ ਕਰ ਲਿਆ। ਲਗਭਗ ਜਿਹੜੇ ਗੱਲ ਕਰੀਏ ਆਪਾਂ ਭਾਰਤ ਦਾ ਜਿਹੜਾ ਇਹ ਤੱਟੀ ਇਲਾਕੇ ਪੈ ਜਾਂਦੇ ਨੇ, ਪੂਰਬੀ ਹਿੱਸੇ ਹੋ ਗਏ ਕੁਝ, ਨਾਲ ਪੂਰਬ ਤੋਂ ਸਾਈਡ ਦੱਖਣ ਹਿੱਸੇ, ਦੱਖਣ ਪੂਰਬੀ ਇਹਨੂੰ ਕਹੀਏ ਭਾਰਤ ਦਾ ਹਿੱਸਾ। ਸੋ ਇਹਨਾਂ ਹਿੱਸਿਆਂ ਦੇ ਵਿੱਚ ਤਕੜੀਆਂ ਮੌਸਮੀ ਕਾਰਵਾਈਆਂ, ਹਨੇਰੀ ਤੂਫਾਨੀ ਗਤੀਵਿਧੀਆਂ ਦੇਖਣ ਨੂੰ ਮਿਲ ਰਹੀਆਂ ਨੇ। ਇਹ ਸਿਸਟਮ ਦਾ ਅਸਰ ਫਿਲਹਾਲ ਪੰਜਾਬ ਉੱਪਰ ਨਾ ਮਾਤਰ ਹੈ, ਕਿਉਂਕਿ ਇਹ ਸਿਸਟਮ ਦਾ ਜਿਹੜਾ ਰੁੱਖ ਹੈ, ਇਹ ਸਿਸਟਮ ਇਸ ਤਰ੍ਹਾਂ ਉੱਤਰ ਪੱਛਮ ਵੱਲ ਨਹੀਂ ਵਗੇਗਾ। ਜਿਹੜੇ ਅਕਸਰ ਬੰਗਾਲ ਦੀ ਖਾੜੀ ਤੋਂ ਸਿਸਟਮ ਪਹੁੰਚ ਤੁਰ ਸਟਾਰਟ ਹੁੰਦੇ ਨੇ ਜਾਂ ਅੱਗੇ ਵੱਧਦੇ ਨੇ, ਕਈ ਵਾਰ ਉਹਨਾਂ ਦਾ ਰੁੱਖ ਆ ਜਿਹੜਾ ਇਸ ਤਰ੍ਹਾਂ ਬਿਹਾਰ, ਪੱਛਮੀ ਯੂਪੀ ਤੋਂ ਹੁੰਦਾ ਹੋਇਆ ਹਰਿਆਣੇ ਦੇ, ਰਾਜਸਥਾਨ ਦੇ ਇਲਾਕਿਆਂ ਤੱਕ ਪਹੁੰਚ ਜਾਂਦਾ, ਜਿਹਦਾ ਪ੍ਰਭਾਵ ਫਿਰ ਪੰਜਾਬ ਜਾਂ ਸਮੇਤ ਹਰਿਆਣਾ, ਯੂਪੀ ਦੇ ਹਿੱਸਿਆਂ ਵਿੱਚ ਪੈਂਦਾ ਹੈ। ਪਰ ਇਹ ਜਿਹੜਾ ਸ ਤੂਫਾਨ ਹੈ ਜਾਂ ਸਮੁੰਦਰੀ ਤੂਫਾਨ, ਚੱਕਰਵਾਤੀ ਤੂਫਾਨ ਹੈ, ਇਹਦਾ ਜਿਹੜਾ ਅਸਰ ਹੈ ਉਹ ਲਗਭਗ ਇਸ ਤਰ੍ਹਾਂ ਇਹਨਾਂ ਪੂਰਬੀ ਹਿੱਸਿਆਂ ਵੱਲ ਨੂੰ ਵਧੇਗਾ। ਸੋ ਜਿਹਦੇ ਚੱਲਦੇ ਪੂਰਬੀ ਹਿੱਸਿਆਂ ਦੇ ਵਿੱਚ ਅਰੁਣਾਚਲ ਪ੍ਰਦੇਸ਼, ਅਸਾਮ ਅਸੂਮ ਦੇ ਆਸ-ਪਾਸ ਜਿਹੜੇ ਹਿੱਸੇ ਨੇ, ਇਹਨਾਂ ਵਿੱਚ ਤਕੜੀਆਂ ਕਾਰਵਾਈਆਂ ਹੋ ਸਕਦੀਆਂ ਨੇ ਅਗਲੇ ਦੋ ਚਾਰ ਦਿਨਾਂ ਵਿੱਚ। ਗੱਲ ਕਰੀਏ ਪੰਜਾਬ ਦੀ, ਪੰਜਾਬ ਦਾ ਮੌਸਮ ਖੁਸ਼ਕ ਚੱਲ ਰਿਹਾ ਤੇ ਖੁਸ਼ਕ ਹੀ ਚੱਲਦਾ ਰਹੇਗਾ। ਰਾਤ ਦੇ ਸਮੇਂ ਕੋਈ ਵੱਡੀ ਹਲਚਲ ਨਹੀਂ ਹੈ, ਮੌਸਮ ਠੀਕ ਹੈ, ਹਲਕੀ ਫੁਲਕੀਆਂ ਹਵਾਵਾਂ ਚੱਲਣਗੀਆਂ ਪੱਛਮ ਦਿਸ਼ਾ ਤੋਂ ਰਾਤ ਦੇ ਸਮੇਂ। ਦਿਨ ਦੇ ਵੇਲੇ ਵੀ ਸਵੇਰੇ ਕੁਝ ਪੂਰਬੀ ਹਵਾ, ਉਸ ਤੋਂ ਦੁਪਹਿਰ ਤੋਂ ਬਾਅਦ ਪੱਛਮੀ ਹਵਾਵਾਂ ਚੱਲੀਆਂ, ਗਰਮ ਖੁਸ਼ਕ ਹਵਾਵਾਂ, ਲੂ ਚੰਗੇ ਪੱਧਰ ਉੱਪਰ ਵਗੀ ਹੈ। ਅਤੇ ਰਾਤ ਦੇ ਸਮੇਂ ਹਲਕੀਆਂ ਪੱਛਮੀ ਹਵਾਵਾਂ ਰਹਿਣਗੀਆਂ, ਜਿਹੜੀਆਂ ਕਿ ਰਾਤ ਸਮੇਂ ਠੰਡੀਆਂ ਹੁੰਦੀਆਂ ਨੇ। ਸੋ ਟੈਂਪਰੇਚਰ ਰਾਤ ਦੇ ਜਿਹੜੇ ਸਤਾਈ, ਅਠਾਈ, ਉਨੱਤੀ ਡਿਗਰੀ ਦੇ ਆਸ-ਪਾਸ, ਯਾਨੀ ਕਿ ਤੀਹ ਡਿਗਰੀ ਤੋਂ ਥੱਲੇ ਰਹਿਣ ਦੀ ਹੀ ਸੰਭਾਵਨਾ ਬਣੀ ਹੋਈ ਹੈ। ਸੋ ਰਾਤ ਦੇ ਸਮੇਂ ਹਲਕੀ ਫੁਲਕੀ ਜਿਹੀ ਮੌਸਮ ਦੇ ਵਿੱਚ ਥੋੜ੍ਹੀ ਜਿਹੀ ਕਹਿ ਦਈਏ ਵੀ ਗਰਮੀ ਤੋਂ ਹਲਕੀ ਜਿਹੀ ਰਾਹਤ ਰਹੇਗੀ। ਜੋ ਟੈਂਪਰੇਚਰ ਤੀਹ ਡਿਗਰੀ ਤੋਂ ਪਲੱਸ ਗਏ ਸੀ ਉਹ ਘਟੇ ਹੋਏ ਨੇ ਹੁਣ ਪਿਛਲੇ ਇੱਕ ਦੋ ਦਿਨਾਂ ਤੋਂ। ਅਤੇ ਬਾਕੀ ਮੌਸਮ 'ਚ ਕੋਈ ਜ਼ਿਆਦਾ ਵੱਡੀ ਹਲਚਲ ਨਹੀਂ ਹੈ, ਮੌਸਮ ਠੀਕ ਠਾਕ ਹੈ ਰਾਤ ਦੇ ਵੇਲੇ ਵੀ। ਬਾਕੀ ਜੋ ਕੱਲ੍ਹ ਸਵੇਰ ਦੀ ਅਪਡੇਟ ਹੈ, ਬਾਕੀ ਦੇ ਨਾਲ ਮੌਨਸੂਨ ਦੀ ਅਪਡੇਟ ਵੀ ਅਗਲੇ ਇੱਕ ਦੋ ਦਿਨਾਂ ਵਿੱਚ ਹੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿ ਮੌਨਸੂਨ ਕਿੱਥੇ ਕੁ ਤੱਕ ਪਹੁੰਚਿਆ, ਪੰਜਾਬ ਦੇ ਵਿੱਚ ਕਦੋਂ ਪਹੁੰਚ ਸਕਦਾ ਹੈ, ਕਿੰਨੀ ਕੁ ਬਰਸਾਤ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਬਾਕੀ ਅਗਲੀ ਮੌਨਸੂਨ ਦੀ ਪਹਿਲਾਂ ਵੀ ਇੱਕ ਅਪਡੇਟ ਤੁਹਾਡੇ ਨਾਲ ਸਮੇਂ 'ਤੇ ਸਾਂਝੀ ਕਰ ਚੁੱਕੇ ਹਾਂ ਆਪਾਂ। ਬਾਕੀ ਅਗਲੀ ਜਾਣਕਾਰੀ ਹੁਣ ਦੀ ਜੋ ਤਾਜ਼ਾ ਅਪਡੇਟ ਹੈ ਉਹ ਜਲਦ ਹੀ ਇੱਕ ਦੋ ਦਿਨਾਂ ਵਿੱਚ ਫਿਰ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੇ।